ਲੁਧਿਆਣੇ ਦੇ ਵਿੱਚ ਇੱਕ ਲੁੱਟ ਖਸੁੱਟ ਦੀ ਘਟਨਾ ਵਾਪਰਦੀ ਆ।
ਹੂੰ।
ਕਮਾਲ ਦੀ ਗੱਲ ਹੈ ਕਿ ਲੋਕ ਹਿੰਮਤ ਕਰਕੇ ਇੱਕ ਬਦਮਾਸ਼ ਨੂੰ ਫੜ ਲੈਂਦੇ ਆ।
ਜੀ।
ਉਹ ਇੱਕ ਦੋ ਜਿਹੜੇ ਬਦਮਾਸ਼ ਆ, ਉਹਦੇ ਨਾਲ ਉਹ ਨੱਸ ਜਾਂਦੇ ਆ। ਕਮਾਲ ਦੇਖੋ ਤੇ ਉਹਨਾਂ ਦੀ ਦਿਲਵਦੀ ਤੇ ਪੁਲਿਸ ਤੇ ਭਰੋਸਾ ਦੇਖੋ ਉਹਨਾਂ ਦਾ।
ਹੂੰ।
ਉਹ ਜਾ ਕੇ ਤੇ ਪਿਸਤੌਲ ਲਿਆਉਂਦੇ ਆ,
ਕਿਆ ਬਾਤ ਹੈ।
ਜਾ ਕੇ ਉਹ ਕਹਿੰਦੇ ਵੀ ਹੁਣ ਖਲੋ ਜਾਓ, ਤੁਹਾਡੀ ਐਸੀ ਦੀ ਤੈਸੀ।
ਹੂੰ।
ਤੇ ਕਮਾਲ ਦੀ ਗੱਲ ਆ, ਉਹ ਲੋਕਾਂ ਤੋਂ ਆਪਣਾ ਸਾਥੀ ਛੁਡਾ ਕੇ ਲੈ ਜਾਂਦੇ ਆ।
ਜੀ। ਕਿਆ ਬਾਤ ਹੈ, ਕਿਆ ਬਾਤ।
ਤੁਸੀਂ ਸੋਚ ਕੇ ਦੇਖੋ ਕਿ ਪੁਲਿਸ ਕਿੱਥੇ ਰਹਿ ਗਈ ਤੇ ਪੁਲਿਸ ਦਾ ਡਰ ਕਿੱਥੇ ਰਹਿ ਗਿਆ।
ਹੂੰ, ਉਹਨਾਂ ਨੂੰ ਪਤਾ ਹੀ ਹੋਣਾ ਵੀ ਉਹ ਤਾਂ ਬਾਅਦ 'ਚ ਹੀ ਆਉਣਗੇ।
ਸਰ, ਮੈਂ ਨਹੀਂ ਕਹਿੰਦਾ ਕਿ ਪੁਲਿਸ ਕੰਮ ਨਹੀਂ ਕਰਦੀ, ਪੁਲਿਸ ਕੰਮ ਵੀ ਕਰਦੀ ਹੈ, ਪਰ ਪੁਲਿਸ ਕਿਸ ਤਰ੍ਹਾਂ ਮਤਲਬ ਕਿ ਇੱਕ ਯਾਰ ਹੱਦ ਜੀ ਰਹਿ ਗਈ ਆ ਕਿ ਜਿਹੜੇ ਉਹ ਹੈਗੇ ਨੇ ਕ੍ਰਿਮੀਨਲ, ਉਹ ਕਿੰਨੇ ਬੇਖੌਫ, ਨਿਰਪੇਖ, ਕਿੰਨੇ ਮਤਲਬ ਕਿ ਕੌਨਫੀਡੈਂਟ ਹੈ ਕਿ ਸਰ ਆਪਾਂ ਅੱਗੇ ਵੀ ਇੱਕ ਦਿਨ ਗੱਲ ਕੀਤੀ ਸੀ ਕਿ ਜਿਹੜੀ ਬਠਿੰਡੇ ਦੇ ਪਿੰਡ 'ਚ ਘਟਨਾ ਵਾਪਰੀ, ਅੱਗੇ ਕੀ ਹੁੰਦਾ ਸੀ, ਲੜਾਈਆਂ ਪੜਾਈਆਂ ਅਸੀਂ ਵੀ ਬਹੁਤ ਕੀਤੀਆਂ ਵੀ ਪਿੰਡ 'ਚ ਨਹੀਂ ਵੜਨਾ, ਵੀ ਪਿੰਡ ਪੈ ਗਿਆ ਮਾਰ ਦਊਗਾ, ਜਾਂ ਕਿਸੇ ਦੇ ਖੇਤ 'ਚ ਨਹੀਂ ਵੜਨਾ ਛੇਤੀ, ਕਿ ਜੇ ਘਿਰ ਗਏ ਤਦ ਵੀ ਬੁਰੀ ਹੋਊਗੀ।
ਜੀ। ਹੂੰ। ਜੀ। ਹੂੰ। ਜੀ ਜੀ। ਹੂੰ। ਚੋਰੀ ਵੀ ਕਰਦੇ ਆ। ਜੀ। ਹੂੰ। ਬਿਲਕੁਲ। ਹੂੰ। ਉਹ ਬਿਲਕੁਲ।
ਸਰ, ਪਿੰਡਾਂ 'ਚ ਵੀ ਲੋਕ ਵੜ ਰਹੇ ਨੇ। ਔਰ ਕਮਾਲ ਦੀ ਗੱਲ ਹੈ ਕਿ ਭੀੜ 'ਚ ਤਾਂ ਜਿਹੜਾ ਜਾਨ ਛੁਡਾ ਕੇ ਨਿਕਲ ਗਿਆ ਇੱਕ ਵਾਰੀ ਵੀ, ਉਹ ਤਾਂ ਪਿੱਛਾ ਭੌਂ ਕੇ ਨਹੀਂ ਦੇਖਦਾ, ਉਹ ਤਾਂ ਅੱਡੀਆਂ ਨੂੰ ਥੁੱਕ ਲਾ ਜਾਂਦਾ।
ਹੂੰ। ਹੂੰ। ਬਿਲਕੁਲ, ਉਹਨੂੰ ਪਤਾ ਹੁੰਦਾ ਫਿਰ।
ਉਹਨਾਂ ਨੂੰ ਪਤਾ ਸੀਗਾ ਕਿ ਪੁਲਿਸ ਪਾਸ ਤਾਂ ਇੱਥੇ ਕੁਝ ਨਹੀਂ ਹੋਣਾ।
ਜੀ।
ਉਹ ਗਏ, ਵੈਪਨ ਲੈ ਕੇ ਆਏ, ਪਤਾ ਨਹੀਂ ਉਹਨਾਂ ਨੇ ਵੈਪਨ ਵੀ ਨੇੜੇ ਤੇੜੇ ਕਿੱਥੇ ਰੱਖੇ ਹੋਣਗੇ।
ਹੂੰ। ਉਹ ਭੀੜ ਨੂੰ ਵੈਪਨ ਨਾਲ ਡਰਾਇਆ ਜਾ ਸਕਦਾ ਭਾਈ, ਕੋਈ ਰਿਸਕ ਨਹੀਂ ਲੈਂਦਾ, ਉੱਥੋਂ ਪਿੱਛੇ ਹਟ ਜਾਂਦੇ ਫਿਰ।
ਹਾਂਜੀ, ਉਹ ਅਗਲਾ ਫਿਰ ਖੜਦਾ ਸਰ, ਗੋਲੀ ਅੱਗੇ ਕੌਣ ਖੜਦਾ ਹੈ ਜੀ?
ਜੀ। ਹੂੰ, ਬਿਲਕੁਲ।
ਗੋਲੀ ਅੱਗੇ ਕੌਣ ਖੜਦਾ? ਗੋਲੀ ਨੇ ਕਿਹੜਾ ਆਧਾਰ ਕਾਰਡ ਚੈੱਕ ਕਰਨਾ ਕਿ ਤੁਸੀਂ ਕੌਣ ਹੈ?
ਸੱਚਮੁੱਚ।
ਸੋ ਇਸ ਕਰਕੇ ਇਹੋ ਜਿਹੀ ਹਾਲਤ ਹੋਈ ਪਈ ਹੈ ਲਾਅ ਐਂਡ ਆਰਡਰ ਦੀ ਚ।
ਹੂੰ। ਹੂੰ।
ਤੇ ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ, ਜਦੋਂ ਇਹਨਾਂ ਨੇ ਕਿਹਾ ਅਸੀਂ ਜੀ 2000 ਬੰਦਾ ਸਾਲ 'ਚ ਭਰਤੀ ਕਰਿਆ ਕਰਾਂਗੇ, ਤੇ ਮੈਂ ਉਸ ਵੇਲੇ ਐਸੇ ਮੰਚ ਤੇ ਕਿਹਾ ਸੀਗਾ ਕਿ ਸਰ 2000 ਐਵਰੇਜ ਆ। ਮੈਂ ਛੋਟਾ ਜਿਹਾ ਹੁੰਦਾ ਅਖਬਾਰ ਪੜ੍ਹਦਾ ਸਭ, ਨਿੱਕਾ ਜਿਹਾ ਹੁੰਦਾ, ਠੀਕ ਆ।
ਹੂੰ। ਜੀ।
ਜਦੋਂ ਤੋਂ ਸੁਰਤ ਸੰਭਲਿਆ, ਕਹਿੰਦੇ ਜੀ ਪੁਲਿਸ ਦੀ ਨਫਰੀ ਕਿੰਨੀ ਆ? ਆਖੇ ਜੀ 60 ਤੋਂ 70 ਹਜ਼ਾਰ, ਫਿਰ ਸੁਣਨ ਚ ਆਇਆ 70 ਤੋਂ 80।
ਹੂੰ।
ਅੱਛਾ, ਆਬਾਦੀ ਜਿਹੜੀ ਸੀਗੀ ਉਹ ਸਾਡੇ ਵਹਿੰਦਿਆਂ ਵਹਿੰਦਿਆਂ 1.5 ਕਰੋੜ ਤੋਂ ਸ਼ਾਇਦ 3 ਤੋਂ ਵੀ ਟੱਪ ਗਈ ਹੋਊਗੀ, ਤੇ ਸਾਡੀ ਨਫਰੀ ਉੱਥੇ ਦੀ ਉੱਥੇ ਆ।
ਟੱਪ ਗਈ, ਟੱਪ ਗਈ, ਟੱਪ ਗਈ, ਬਿਲਕੁਲ। ਹੂੰ।
ਤੇ ਉਹ ਮਾਨ ਸਾਹਿਬ ਕਹੀ ਜਾਂਦੇ ਸੀ 2000 ਬੰਦਾ ਸਾਲ ਦਾ ਕਰਾਂਗੇ, ਰੁਜ਼ਗਾਰ ਦੇਵਾਂਗੇ। ਅਰੇ ਸਰ, 2000 VRS, retirement, ਡੈਥ ਕੇਸ, ਬਿਮਾਰ ਕੇਸ ਸਰ ਉਹੀ ਹੋ ਜਾਂਦੇ ਆ।
ਜੀ। ਹੂੰ। ਉਹੀ ਹੋ ਜਾਂਦੇ ਬਿਲਕੁਲ, ਤੇ ਫਿਰ ਨਵੇਂ ਕਿੱਥੇ ਹੈ? ਇਹ ਤਾਂ ਉਹਨਾਂ ਦੀ ਪੂਰਤੀ ਵੀ ਨਹੀਂ ਹੁੰਦੀ।
ਤਾਂ ਉਹ ਐਵਰੇਜ ਹੁਣ ਜਾ ਕੇ ਡੀਜੀਪੀ ਬਿਆਨ ਦੇ ਰਹੇ ਸੀ ਕਿ 10,000 ਬੰਦਾ ਅਸੀਂ ਭਰਤੀ ਕਰਾਂਗੇ।
ਜੀ।
ਤਾਂ ਜਦ ਤੱਕ ਤੁਹਾਡੇ ਕੋਲ ਨਫਰੀ ਨਹੀਂ ਹੋਏਗੀ, ਆਧੁਨਿਕ ਢੰਗ ਦੇ ਤੁਹਾਡੇ ਕੋਲ ਯੰਤਰ ਸ਼ੰਤਰ ਨਹੀਂ ਹੋਣਗੇ, ਗੱਡੀਆਂ ਨਹੀਂ ਹੋਣਗੀਆਂ, ਪੁਲਿਸ ਨੂੰ ਪੂਰੀ ਖੁੱਲ੍ਹ ਨਹੀਂ ਹੋ ਗਿਆ।
ਜੀ, ਸਿਖਲਾਈ ਨਹੀਂ ਹੋਵੇਗੀ, ਬਿਲਕੁਲ।
ਇਹ ਮਸਲਾ ਪੁਲਿਸ ਰਿਫਾਰਮਸ ਦੇ ਨਾਲ ਹੀ ਜਾ ਕੇ ਐਟ the and ਜੁੜਨਾ ਹੈ।
ਹੂੰ। ਉਹ ਤੁਸੀਂ ਹਰ ਵਾਰੀ ਗੱਲ ਕਰਦੇ ਹੋ ਕਿ ਰਿਫਾਰਮਸ ਪੁਲਿਸ ਦੇ ਵਿੱਚ ਸਭ ਤੋਂ ਵੱਧ ਜ਼ਰੂਰੀ।
ਮੇਰੀ ਗੱਲ ਤੇ ਉੱਥੇ, ਹਾਂਜੀ, ਮੇਰੀ ਗੱਲ ਤਾਂ ਉੱਥੇ ਜਾ ਕੇ ਅੜਦੀ ਹੈ ਕਿ ਜਦ ਤੁਸੀਂ ਕਾਰਜਕਾਰੀ ਡੀਜੀਪੀ ਇੰਨਾ ਚਿਰ ਲਾ ਰੱਖਿਆ, ਹੁਣ ਇੰਪੈਨਲ ਜਾ ਕੇ ਹੋਏ ਨੇ ਉਹ, ਹੁਣ ਜਾ ਕੇ ਇੰਪੈਨਲਡ ਹੋਏ ਨੇ, ਤੁਸੀਂ ਹਿਸਾਬ ਲਾ ਲਓ ਕਿੰਨਾ ਟਾਈਮ ਹੋਇਆ ਸਾਹਿਬ, ਹੁਣ ਸੀਨੀਅਰਟੀ ਬਣੀ ਹੋਏਗੀ ਨਾ ਉਹਨਾਂ ਦੀ।
ਹੂੰ। ਹੂੰ। ਜੀ, ਕਿੰਨਾ ਟਾਈਮ ਹੋ ਗਿਆ ਗੱਲਾਂ ਕਰਦਿਆਂ ਨੂੰ, ਮੈਨੂੰ ਵੀ ਇੱਥੇ ਆਏ ਨੂੰ ਕਿੰਨਾ ਟਾਈਮ ਹੋ ਗਿਆ ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਇਹੋ ਜਿਹੇ ਕੰਮ ਜਿਹੜੇ ਆ ਨਾ, ਉਹ ਲਾਅ ਐਂਡ ਆਰਡਰ ਇਦਾਂ ਨਹੀਂ ਫਿਰ ਠੀਕ ਹੁੰਦੇ ਸਾਹਿਬ।
ਹੂੰ। ਜੀ ਜੀ ਜੀ।
ਹੁਣ ਪੁਲਿਸ ਨੂੰ ਮੈਂ ਤੁਹਾਨੂੰ ਅੱਗੇ ਕਿਹਾ ਸੀਗਾ ਕਿ ਪੁਲਿਸ ਨੂੰ ਪਤਾ ਹੈ ਕਿ ਜਿੱਦਣ ਅਸੀਂ ਫਸ ਗਏ, ਇਹ ਮਾਨ ਹੋਰਾਂ ਨੇ ਤਾਂ ਆਪਦਾ ਸਿਆਸੀ ਨਫਾ ਨੁਕਸਾਨ ਦੇਖਣਾ, ਇਹਨਾਂ ਨੇ ਨਾਲ ਦੀ ਨਾਲ ਝਟਕਾ ਦੇ ਦੇਣਾ ਕਿ ਇਹਨਾਂ ਨੂੰ ਕਰੋ।
ਬਿਲਕੁਲ, ਉਹ ਆਪਾਂ ਪਹਿਲਾਂ ਵੇਖਿਆ ਹੀ।
ਆ ਗੁਰਸ਼ੇਰ ਦਾ ਦੇਖੋ ਨਾ ਤੁਸੀਂ, ਗੁਰਸ਼ੇਰ ਦਾ ਕੀ ਅਸ਼ਰ ਹੋ ਗਿਆ, ਮਾੜਾ ਜਿਹਾ ਫਸਿਆ ਕੌਣ ਤੇ ਕਿੱਥੇ ਮਾਨ ਸਾਹਿਬ ਖੁਦ ਹੀ ਉਹਦੀ ਹਿੱਕ ਤੇ, ਉਹ ਹਿੱਕ ਤੇ ਰੁਮਾਲ ਯਾਰ ਦਾ ਰਾਤੀ ਰੱਖੇ ਤੋਂ ਬਿਨਾਂ ਨਹੀਂ ਨੀਂਦ ਆਉਂਦੀ, ਤੇ ਉਹਦਾ ਹਿੱਕ ਤੇ ਉਹ ਮੈਡਲ ਲਾਉਂਦੇ ਪਏ ਸੀਗੇ ਜੀ।
ਹੂੰ। ਜੀ ਜੀ। ਪੁੱਛਦਾ ਨਹੀਂ ਕੋਈ। ਹੂੰ ਹੂੰ। ਨਹੀਂ ਆਉਂਦੀ ਬਿਲਕੁਲ। ਤੇ ਹੁਣ ਉਹ ਮੈਡਲ ਮੂਡਲ ਆਪ ਹੀ ਲਾਉਣ ਨੂੰ ਫਿਰਦੇ ਆ। ਖੈਰ ਖੈਰ ਮਿੰਟੂ ਜੀ।
ਆਹ ਦੇਖੋ ਤਾਂ ਤੁਹਾਡੀ ਖੁਸ਼ੀ ਮਨਾ ਰਹੇ ਨੇ ਕਿ 1000 ਹੋ ਗਿਆ ਅੱਜ ਜੀ।
ਜੀ।
ਦੇਖ ਲਓ, ਤੁਹਾਡੇ ਨਾਲੋਂ ਜ਼ਿਆਦਾ ਚਾਅ ਇਹਨਾਂ ਨੂੰ ਹੁੰਦਾ ਹੈ।
ਲਓ, ਤੇ ਇਹਨਾਂ ਨੇ ਕਰਨਾ ਹੁੰਦਾ ਹੀ ਹਜ਼ਾਰ, ਇਹਨਾਂ ਕਰਕੇ ਹੀ ਹੁੰਦਾ ਹੈ।
ਹਾਂ ਨਹੀਂ ਨਹੀਂ, ਚੜ੍ਹਦੀ ਕਲਾ ਵਾਲੇ ਲੋਕ ਹੈ ਜੀ।
ਖੈਰ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ। ਅਸੀਂ ਵੀ ਅੱਜ ਯਾਦ ਕਰ ਰਹੇ ਸੀ ਤੇ ਕੱਲ ਨੂੰ ਤੁਹਾਨੂੰ ਯਾਦ ਕਰਾਵਾਂਗੇ ਵੀ ਸਾਨੂੰ ਵੀ ਕਿੰਨਾ ਟਾਈਮ ਹੋ ਗਿਆ ਤੁਹਾਡੇ ਨਾਲ ਜੁੜਿਆਂ ਨੂੰ ਤੇ ਤੁਹਾਨੂੰ ਸਾਡੇ ਨਾਲ ਜੁੜਿਆਂ ਨੂੰ ਕਿੰਨਾ ਟਾਈਮ ਹੋ ਗਿਆ। ਖੈਰ 2029 ਤੱਕ ਤਾਂ ਕਹਿੰਦੇ ਕਾਫੀ ਵੱਡੀ ਗਿਣਤੀ ਦੇ ਵਿੱਚ ਪੁਲਿਸ
29 ਤੱਕ ਨਹੀਂ ਸਾਹਿਬ, 29 ਤੱਕ ਨਹੀਂ।
ਰਿਟਾਇਰ ਹੋ ਜਾਣਗੇ।
ਇਹ ਤੁਸੀਂ ਦੇਖਣਾ ਕਿ ਮੇਰਾ ਅੰਦਾਜ਼ਾ ਹੈ ਕਿ ਬਿਲਕੁਲ 29, 26, 27 ਤੱਕ ਹੀ ਇਹ ਜਿਹੜੀ ਨਫਰੀ ਘਟਣੀ ਸਟਾਰਟ ਹੋ ਜਾਏਗੀ ਬਹੁਤ ਜ਼ਿਆਦਾ, ਕਿਉਂਕਿ ਜ਼ਿਆਦਾਤਰ ਭਰਤੀ ਜਿਹੜੀ ਜੇ ਆਪਾਂ ਦੇਖੀਏ ਤਾਂ 90 ਦੇ ਕਰੀਬ ਦੀ ਹੋਈ ਆ ਥੋਕ ਚ ਭਰਤੀ ਜਿਹੜੀ ਹੋਈ ਆ, ਉਸ ਤੋਂ ਬਾਅਦ ਲਿਮਟਿਡ ਭਰਤੀ ਹੁੰਦੀ ਆ।
ਹੂੰ। ਜੀ। ਹੂੰ ਹੂੰ।
ਤਾਂ ਕਹਿਣ ਦਾ ਭਾਵ ਇਹ ਆ ਕਿ ਹੁਣ VRS ਜਿਵੇਂ ਜਿਵੇਂ ਉਹ ਰਿਟਾਇਰਮੈਂਟ ਦੇ ਨੇੜੇ ਜਾਂਦੇ, ਅਗਲਾ 2-4 ਸਾਲ ਪਹਿਲਾਂ ਹੀ VRS ਲੈ ਲੈਂਦਾ ਕਿ ਇੱਥੇ ਪਤਾ ਕੋਈ ਨਹੀਂ ਹੈ ਕਿ ਚੱਕਰ ਚੁੰਡਾ ਕੀ ਚੱਲ ਜਾਣਾ।
ਲੈ ਜਾਂਦਾ ਬਿਲਕੁਲ। ਹੂੰ।
ਸੋ ਇਸ ਵਾਸਤੇ ਮੇਰਾ ਮੰਨਣਾ ਕਿ ਸਾਲ 2 ਸਾਲ ਦੇ ਅੰਦਰ ਬਿਲਕੁਲ ਇਹਨਾਂ ਦੀ ਗੱਲ ਸਹੀ ਹੈ ਕਿ 29 30 ਤੱਕ ਜਾਂਦੇ ਜਾਂਦੇ ਆ ਬਹੁਤ ਜ਼ਿਆਦਾ ਨਫਰੀ ਘਟੇਗੀ, ਰਿਟਾਇਰਮੈਂਟਾਂ ਬਹੁਤ ਆਉਣਗੀਆਂ।
ਹੂੰ।
ਪਰ ਉਸ ਤੋਂ ਪਹਿਲਾਂ ਵੀ ਆਪਾਂ ਇਹ ਮੰਨ ਕੇ ਚੱਲੀਏ ਕਿ 2 ਸਾਲ 3 ਸਾਲ ਰਹਿੰਦਿਆਂ ਵੀ VRS ਦਾ ਹੜ੍ਹ ਆਏਗਾ ਕਿ ਭਾਈ VRS ਦਿਓ, ਫਾਰਗ ਕਰੋ, ਅਸੀਂ ਚੱਲੀਏ।
ਜੀ। ਹੂੰ ਹੂੰ। ਜੀ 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 ਮਿੰਟੂ।